ਲੋ ਜੀ ਵੀਰ, ਬੰਨ੍ਹ ਤੇ ਰਾਣੀਆਂ ਤੋਂ ਐਮਐਲਏ ਸਾਹਿਬ ਅਰਜਨ ਚੌਟਾਲਾ ਜੀ ਪਹੁੰਚ ਚੁੱਕੇ ਨੇ ਬੰਨ੍ਹ ਦਾ ਜਾਇਜ਼ਾ ਲੈਣ ਵਾਸਤੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਜ਼ੁਰਗਾਂ ਦਾ ਆਸ਼ੀਰਵਾਦ ਲੈ ਰਹੇ ਨੇ।
ਬਹੁਤ ਵਧੀਆ।
ਹੋਰ ਜੀ, ਠੀਕ ਹੈ?
ਬਹੁਤ ਵਧੀਆ ਵੀਰ। ਬਹੁਤ ਵਧੀਆ, ਡਟੇ ਖੜੇ ਹੋ ਤੁਸੀਂ ਵੀ।
ਹੁਣ ਤਾਂ ਮਜਬੂਰੀ ਹੈ ਜੀ, ਡਟੇ ਖੜੇ।
ਹਾਂ, ਮਜਬੂਰੀ ਹੁਣ।
ਬਿਲਕੁਲ ਜੀ।
ਬਾਕੀ ਠੀਕ ਹੈ ਜੀ, ਉਵੇਂ ਤਾਂ ਕੋਈ ਨੁਕਸਾਨ ਤਾਂ ਨਹੀਂ?
ਨਾ, ਅਜੇ ਤਾਂ ਜੀ ਕੋਈ ਨਹੀਂ।
ਵਿੱਚ ਸਨ ਫਸਲਾਂ, ਉਹਨਾਂ ਦਾ ਨੁਕਸਾਨ ਹੋ ਗਿਆ। ਉਹ ਤੇ ਚਲੋ ਦਰਿਆ ਦੇ ਵਿੱਚ ਉਹ ਤੇ ਦਰਿਆ ਹੀ ਸੀ, ਚਲੋ।
ਉਹ ਤਾਂ ਜੀ ਕੀ ਕਰੀਏ?
ਹੁਣ ਆਹ ਫਸਲ ਜਿਹੜੀ ਤੇ ਪਾਣੀ ਲਹਿੰਦੇ ਹੀ ਥੱਲੇ ਜਾ।
ਹਾਂ, ਨਹੀਂ, ਜਗ੍ਹਾ ਠੀਕ ਹੈ।
ਬਈ ਬਹੁਤ ਸਮੇਂ ਬਾਅਦ 10 ਚ ਟੁੱਟਾ ਹੋਇਆ ਫਿਰੋਜ਼ਾਬਾਦ।
ਫਿਰੋਜ਼ਾਬਾਦ ਤੋਂ ਟੁੱਟਿਆ, ਇੱਥੇ ਤਾਂ ਹੈ ਹੀ ਨਹੀਂ।
ਠੀਕ ਹੈ ਜੀ, ਬਹੁਤ ਅਰਜਨ ਜੀ ਆਏ ਨੇ, ਕੋਈ ਡਿਮਾਂਡ ਕੋਈ ਕਿਸ ਤਰ੍ਹਾਂ
ਕੋਈ ਸਾਡੇ ਲਈ ਕੋਈ ਜੋ
ਦੱਸੋ ਪਿੰਡ ਜੀ, ਦੱਸੋ ਕੋਈ।
ਸ਼ੁਕਰ ਹੈ, flood ਦਾ ਆਪਣੀ ਹਿੰਮਤ ਨਾਲ ਹੀ ਨਿਕਲਣਾ ਹੈਗਾ ਜੀ।
ਇੱਥੇ ਇਹ ਨਾ ਵੀ ਥੋੜਾ ਜਿਹਾ ਮਹਿਕਮਾ ਸਾਰਾ ਚੌਕਸ ਹੋ ਜਾਏ ਤੇ ਲਾਈਟਾਂ ਲੂਟਾਂ ਦਾ ਹੋਰ ਵੀ ਸਾਰੀ ਪੈਰਵੀ ਹੋਏ ਚੰਗੀ ਏ। ਪਾਣੀ ਟੱਪ, ਹਾਂਜੀ, ਜੋ ਸਾਰੀ
ਇੱਕ ਨਾ ਟਾਈਲਾਂ ਲੱਗ ਜਾਣ ਤੋੜ ਤੱਕ ਨਾ, ਦੂਸਰੇ ਅੱਗੇ ਨਾ ਇੱਟਾਂ ਨੇ। ਚਲੋ ਟਾਈਲਾਂ ਵਾਲੀ ਹੋ ਜਾਏ ਪਾਸ ਤੇ।
ਤਾਂ ਵੀਰੇ ਮੌਕੇ ਤੇ ਤਾਂ ਲੱਗਣੀ ਨਹੀਂ।
ਅੱਛਾ, ਚਲੋ ਬਾਅਦ ਚ ਲੱਗ ਹਾਂਜੀ, ਹਾਂਜੀ।
ਜਿਹੜੀ ਚੀਜ਼ ਕਰ ਸਕਦੇ ਹੋ ਉਹ ਕਰਾਂ।
ਮੌਕੇ ਤੇ ਤਾਂ ਲਾਈਟਾਂ ਦਾ, ਜੇ ਲਾਈਟਾਂ ਲੂਟਾਂ
ਹਾਂ, ਲਾਈਟਾਂ ਦਾ ਹੀ ਪ੍ਰਬੰਧ ਕਰਵਾ ਦਿਓ।
ਹੋ ਰਿਹਾ, ਵੱਧ ਵੀ ਸਕਦਾ ਹੈ।
ਕੋਈ ਬੈਟਰੀਆਂ ਬੂਟਰੀਆਂ ਦਾ ਸਰਵ
ਜ਼ਰੂਰੀ ਹੈ, ਕਿਉਂ ਰਾਤ ਨੂੰ ਫਿਰ ਹਨੇਰੇ ਕੋਈ ਆਉਂਦਾ ਹੀ ਕੋਈ ਨਹੀਂ ਅਗਲਾ।
ਤੁਸੀਂ ਐਂ ਕਰੋ ਜੀ, ਇੱਕ ਨਾ ਸਾਨੂੰ ਜਿਹੜੀ ਵੀ ਡਿਮਾਂਡ ਨੇ, ਕੋਈ ਲਾਈਟਾਂ ਦੀ, ਕੋਈ ਤੇਲ ਦੀ ਵੀ, ਕੋਈ ਮਸ਼ੀਨ ਦੀ ਵੀ, ਜੇ ਤੁਹਾਨੂੰ ਚਾਹੀਦੀ ਹੈ ਜੇਸੀਬੀ ਜੂਸੀਬੀ।
ਕਿਤੇ ਵੀ ਚਲੋ ਜੇ ਮੰਨ ਲਾ ਕੋਈ ਪਾਈਪ ਲੈਣੇ ਆ ਜਾਂ ਕਿਤੇ ਮਿੱਟੀ ਦੀ ਲੋੜ ਆ।
ਜੀਪੀ, ਤੂੰ ਦੇਖ ਲਈ।
ਹਾਂਜੀ, ਹਾਂਜੀ। ਠੀਕ ਹੈ। ਕਿਤੇ ਵੀ ਮਿੱਟੀ ਦੀ ਲੋੜ ਹੈ, ਉੱਥੇ ਮਿੱਟੀ ਆ।
ਠੀਕ ਹੈ, ਲਾਈਟਾਂ ਦੀ तो आप ਇੱਕ ਲੈਟਰ बनवा के मेरे को दे दे, मैं जिला परिषद से लाइटें पहुंचवा दूंगा।
ਠੀਕ ਹੈ ਜੀ।
ਠੀਕ।
ਥੋੜਾ ਜਿਹਾ ਇੰਨੇ ਨਾਲ ਚਲੋ।
ਪਾਣੀ ਟੱਪ ਜਾ ਜਿਹੜਾ ਆਉਣਾ।
ਲਾਈਟ ਦਾ ਹੋ ਜਾਏ ਜੀ।
ਹਾਂ, ਹਾਂ, ਸਾਰੇ ਵਾਲੇ ਬੰਦੋਬਸਤ ਹੋ ਜਾਏ, ਵਧੀਆ ਹੈ।
ਠੀਕ ਹੈ, ਵਧੀਆ।
ਨੰਬਰ ਦੇ ਦਿਓ ਤੁਸੀਂ ਆਪਣਾ, ਮੈਂ ਤੁਹਾਡੇ ਨਾਲ ਗੱਲ ਨੰਬਰ ਦੇ ਦਿਓ, ਮੈਂ ਤੁਹਾਡੇ ਨਾਲ ਗੱਲ ਕਰ ਲੂੰ ਨੰਬਰ।
ਠੀਕ ਹੈ ਜੀ।
ਲੋ ਜੀ, ਐਮਐਲਏ ਅਰਜਨ ਚੌਟਾਲਾ ਜੀ ਰਾਣੀਆਂ ਤੋਂ ਬੰਨ੍ਹ ਦਾ ਜਾਇਜ਼ਾ ਲੈ ਕੇ ਗਏ ਨੇ। ਤੁਹਾਨੂੰ ਕਿਸੇ ਪ੍ਰਕਾਰ ਦੀ ਵੀ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ, ਸਾਨੂੰ ਦੱਸੋ, ਲਾਈਟ ਵਗੈਰਾ।
ठीक, ठीक, ठीक चल रहा है जी सारा?
ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ ਨੇ, ਦਿਨ ਰਾਤ ਆਪਣਾ ਨਿਗਰਾਨੀ ਤੇ ਲੱਗੇ ਹੋਏ ਨੇ ਗੁਰਵਿੰਦਰ ਸਿੰਘ ਜੀ।
लाइट का बाकी मैं जिला परिषद से।
ਹਾਂਜੀ।
24 घंटे है जी।
अच्छा, है क्या 24 घंटे?
हाँ, 24 घंटे कर रहे हैं।
फिर तो बल्ब देने की जरूरत है। चलो, ठीक है जी, बहुत बहुत धन्यवाद।
ਠੀਕ ਹੈ ਸਰ ਜੀ।